ਇਸ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਧੰਨਵਾਦ ਆ। ਅਤੇ ਆਪਾਂ ਕਾਫੀ ਸਮੇਂ ਬਾਅਦ ਜਿਹੜੀ ਇਟਲੀ ਦੇ ਬਾਰੇ ਵੀਡੀਓ ਪਾਉਣ ਲੱਗੇ ਹਾਂ ਅਤੇ ਬੜੀ ਦੇਰ ਤੋਂ ਆਪਾਂ ਨੇ ਕੋਈ ਵੀ ਇਟਲੀ ਦੇ ਜਾਣਕਾਰੀ ਨੂੰ ਲੈ ਕੇ ਵੀਡੀਓ YouTube 'ਤੇ ਸਾਂਝੀ ਨਹੀਂ ਕੀਤੀ। ਅਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਜੀਲ ਦੇ ਬਾਰੇ ਦੋ ਚਾਰ ਜਿਹੜੀਆਂ ਗੱਲਾਂ ਨੇ, ਜਿਹੜੀਆਂ ਕਿ ਸਾਡੀ ਇੱਥੇ ਪੇਪਰਾਂ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ, ਕੁਛ ਬੰਦਿਆਂ ਨੂੰ ਉਹ ਗੱਲਾਂ ਨਹੀਂ ਪਤਾ ਹੁੰਦੀਆਂ ਅਤੇ ਦੋ ਚਿੱਤੀ ਦੇ ਵਿੱਚ ਪਏ ਰਹਿੰਦੇ ਆ। ਅਜੀਲ ਬਾਰੇ ਜਿਹੜੀਆਂ ਗੱਲਾਂ ਮੈਂ ਪਹਿਲਾਂ ਵੀ ਦੋ ਤਿੰਨ ਵੀਡੀਓ ਬਣਾ ਕੇ YouTube 'ਤੇ ਸ਼ੇਅਰ ਕੀਤੀਆਂ ਅਤੇ ਉਹਨਾਂ ਦੇ ਨਾਲੋਂ ਵੱਖਰੀਆਂ ਗੱਲਾਂ ਨੇ ਜਿਹੜੀਆਂ ਇਸ ਵੀਡੀਓ ਦੇ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲਾਂ ਕਈ ਬੰਦੇ ਜਿਹੜੇ ਹੈਗੇ ਨੇ ਵਕੀਲ ਬਾਰੇ ਪੁੱਛਦੇ ਆ ਅਤੇ ਵਕੀਲ ਬਾਰੇ ਪੁੱਛ ਕੇ ਉਹ ਫਿਰ ਉਹਨਾਂ ਨੂੰ ਹਜ਼ਾਰ ਜਾਂ ਬਾਰ੍ਹਾਂ ਸੌ ਜਾਂ ਪੰਦਰਾਂ ਸੌ, ਕਈ ਦੋ ਹਜ਼ਾਰ ਯੂਰੋ ਵੀ ਦਿੰਦੇ ਆ ਅਜੀਲ ਲੈਣ ਵਾਸਤੇ। ਕੁਛ ਲੋਕ ਐਸੇ ਵੀ ਹੈਗੇ ਆ ਜਿਨ੍ਹਾਂ ਨੂੰ ਇੰਨੀ ਕੁ ਜਾਣਕਾਰੀ ਹੈਗੀ ਆ ਕਿ ਆਪਣੇ ਪਾਸਪੋਰਟ ਦੀ ਕਾਪੀ ਤੁਸੀਂ ਕਸਤੂਰੇ ਵਿੱਚ ਲੈ ਕੇ ਜਾਓ ਅਤੇ ਉੱਥੇ ਤੁਸੀਂ ਆਪਣਾ ਨੰਬਰ ਨੋਟ ਕਰਕੇ ਅਪੁਆਇੰਟਮੈਂਟ ਮਿਲਦੀ ਆ ਅਤੇ ਉਹ ਆਪ ਅਪੁਆਇੰਟਮੈਂਟ ਲੈ ਕੇ, ਤਰੀਕ ਲੈ ਕੇ ਤੁਹਾਡੇ ਫਿੰਗਰ ਹੋ ਜਾਂਦੇ ਆ। ਜਿਹੜੇ ਇਨਸਾਨ ਦੇ ਫਿੰਗਰ ਹੁੰਦੇ ਆ, ਜਿਹੜੇ ਤਾਂ ਬੰਦੇ ਪੱਗ ਬੰਨ੍ਹਦੇ ਆ, ਦਸਤਾਰ ਸਜਾਉਂਦੇ ਆ ਅਤੇ ਉਹਨਾਂ ਦੀ ਦਸਤਾਰ ਲਹਾ ਕੇ ਫਿੰਗਰ ਹੁੰਦੇ ਆ, ਅਤੇ ਜਿਹੜੇ ਰੋਡੇ ਨੇ ਉਹਨਾਂ ਦਾ ਵੈਸੇ ਹੀ ਹੋ ਜਾਂਦੇ ਆ। ਅਤੇ ਜਿਨ੍ਹਾਂ ਦੇ ਫਿੰਗਰ ਹੁੰਦੇ ਆ, ਫਿੰਗਰ ਹੋਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਇੱਕ ਰਿਸ਼ੀ ਬੁੱਤਾ ਮਿਲਦਾ, ਉਹਦੀ ਮਹੀਨੇ ਦੀ ਤਰੀਕ ਮਿਲਦੀ, ਦੋ ਮਹੀਨੇ ਦੀ ਜਾਂ ਕਿੰਨੇ ਵੀ ਮਹੀਨੇ ਦੀ ਮਿਲਦੀ ਆ। ਅਤੇ ਉਹ ਰਿਸ਼ੀ ਬੁੱਤੇ ਉੱਤੇ ਤੁਸੀਂ ਅਗਰ ਤੁਸੀਂ ਬਿਮਾਰ ਹੋ ਤਾਂ ਤੁਸੀਂ ਹੋਸਪਿਟਲ ਦੇ ਵਿੱਚੋਂ ਆਪਣਾ ਇਲਾਜ ਕਰਵਾ ਸਕਦੇ ਹੋ ਅਤੇ ਉਸ ਦੇ ਉੱਤੇ ਤੁਹਾਡਾ ਖਾਤਾ ਖੁੱਲ੍ਹ ਸਕਦਾ। ਅਤੇ ਦੂਜੀ ਗੱਲ ਜਿਹੜੀ ਹੈਗੀ ਆ ਪੋਸਤਾ ਪੇ ਹੈ ਨਾ, ਇੱਥੇ ਦਾ ਡਾਕਖਾਨਾ, ਕਈ ਲੋਕਾਂ ਦਾ ਉਸ ਰਿਸ਼ੀ ਬੁੱਤੇ ਉੱਤੇ ਪੋਸਤਾ ਪੇ ਦੇ ਵਿੱਚ ਖਾਤਾ ਨਹੀਂ ਖੁੱਲ੍ਹਦਾ, ਕੁਝ ਲੋਕਾਂ ਦਾ ਖੁੱਲ੍ਹ ਜਾਂਦਾ, ਮੇਰਾ ਨਹੀਂ ਸੀ ਖੁੱਲ੍ਹਿਆ। ਅਤੇ ਦੂਜੀ ਗੱਲ, ਉਸ ਤੋਂ ਛੇ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਜਿੰਨਾ ਵੀ ਤੁਹਾਨੂੰ ਕਸਤੂਰੇ ਵਿੱਚੋਂ ਟਾਈਮ ਮਿਲਦਾ, ਫਿਰ ਤੁਹਾਨੂੰ ਸੰਜੋਰਨ ਮਿਲਦੀ ਹੈ ਯੈਲੋ ਰੰਗ ਦੀ, ਪੀਲੇ ਰੰਗ ਦਾ ਕਾਗਜ਼ ਤੁਹਾਡਾ, ਉਹਦੇ 'ਤੇ ਰਿਸ਼ੀ ਪੁੱਤਾ ਲਿਖਿਆ, ਤੁਹਾਡਾ ਸਾਰਾ ਕੁਛ ਐਡਰੈਸ ਵਗੈਰਾ ਲਿਖਿਆ ਹੁੰਦਾ ਅਤੇ ਉਹਦੇ ਉੱਤੇ ਤੁਸੀਂ ਕਿਤੇ ਵੀ ਕੰਮ ਕਰ ਸਕਦੇ। ਕੰਮ ਜਿਹੜਾ ਰਿਸ਼ੀ ਪੁੱਤਾ ਸੱਠ ਦਿਨਾਂ ਬਾਅਦ ਤੁਸੀਂ ਉਹਦੇ 'ਤੇ ਕੰਮ ਕਰਦੇ ਹੋ ਅਤੇ ਜਦੋਂ ਯੈਲੋ ਸਜੋਰਨ ਮਿਲ ਜਾਂਦੀ ਹੈ, ਤੁਸੀਂ ਪੂਰੀ ਇਟਲੀ ਦੇ ਵਿੱਚ ਕਿਤੇ ਵੀ ਕੰਮ ਕਰ ਸਕਦੇ ਹੋ, ਕਿਤੇ ਵੀ ਆ ਅਤੇ ਜਾ ਸਕਦੇ ਹੋ। ਕਈਆਂ ਨੂੰ ਉਹ ਜਿਹੜੀ ਯੈਲੋ ਸੰਜੋਰਨ ਹੁੰਦੀ ਹੈ ਛੇ ਮਹੀਨੇ ਦੀ ਮਿਲਦੀ ਆ ਅਤੇ ਕਿਸੇ ਨੂੰ ਸਾਲ ਦੀ ਮਿਲਦੀ ਆ। ਅਤੇ ਜਦੋਂ ਸਾਲ ਦੀ ਸੰਜੋਰਨ ਮਿਲਦੀ ਆ, ਉਹਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਜਿੱਥੇ ਵੀ ਰਹਿੰਦੇ ਹੋ ਆਪਣਾ ਘਰ ਲੱਭਣਾ ਅਤੇ ਰੈਜੀਡੈਂਸ ਆ ਜਿਹੜਾ ਤੁਹਾਡਾ ਉਸ ਘਰ ਦੇ ਵਿੱਚ ਬਣਨਾ, ਕਾਰਤਾ ਦੈਂਤੀ ਇੱਕ ਪੇਪਰ ਦਾ ਨਾਮ ਆ ਤੁਹਾਡਾ, ਉਹ ਕਾਰਡ ਬਣਨਾ, ਤੇਸਾ ਸੈਨਾਤਾਰੀਆ ਤੁਹਾਡਾ ਜਿਹੜਾ ਡਾਕਟਰੀ ਕਾਰਡ ਆ ਉਹ ਬਣਨਾ। ਹਜੇ ਮੈਨੂੰ, ਮੈਂ ਆਪਣੀ ਜੇ ਗੱਲ ਕਰਾਂ, ਮੈਨੂੰ ਇਸ ਚੀਜ਼ ਦੇ ਵਿੱਚ ਹਜੇ ਦਿੱਕਤ ਆਉਂਦੀ ਹੈ ਅਤੇ ਆਪਾਂ ਹਜੇ ਘਰ ਲੱਭਦੇ ਹਾਂ ਅਤੇ ਆਪਾਂ ਇੱਦਾਂ ਹੀ ਹਜੇ ਸਾਰੀ ਸੋਚ ਜਾਂਦੇ। ਕੁਛ ਬੰਦੇ ਨੇ ਜਿਹੜੇ ਕਿਰਾਏ 'ਤੇ ਰਹਿੰਦੇ ਆ, ਦੋ ਚਾਰ ਬੰਦਿਆਂ ਦੇ ਵਿੱਚ ਮਿਕਸ ਹੋ ਕੇ ਰਹਿੰਦੇ ਆ। ਅਤੇ ਅਜੀਲ ਤੋਂ ਬਾਅਦ ਕੀ ਪ੍ਰੋਸੈਸ ਆ, ਹੈ ਨਾ, ਵੀ ਜੋ ਸਾਲ ਦੀ ਮਿਲ ਗਈ। ਜਿਹੜੇ ਤਾਂ ਬੰਦੇ ਵਕੀਲ ਦੇ ਅੰਡਰ ਨੇ, ਉਹਨਾਂ ਨੇ ਤਾਂ ਵਕੀਲ ਤੋਂ ਪੁੱਛ ਕੇ ਕੰਮ ਕਰਨਾ, ਤਾਂ ਵਕੀਲ ਨੇ ਉਹਨਾਂ ਦਾ ਕੰਮ ਕਰ ਹੀ ਦੇਣਾ, ਜੋ ਵੀ ਕਰਨਾ, ਪੈਸੇ ਦਿੱਤੇ। ਜਿਹੜੇ ਬੰਦੇ ਬਿਨਾਂ ਵਕੀਲ ਤੋਂ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਟੈਨਸ਼ਨ ਰਹਿੰਦੀ ਆ। ਜਿੰਨੇ ਵੀ ਪੁਰਾਣੇ ਬੰਦੇ ਅਜ਼ੀਲ ਵਾਲੇ ਜਾਂ ਹੋਰ ਕਈ ਬੰਦੇ ਪੇਪਰਾਂ ਵਾਲੇ ਹੈਗੇ, ਤੁਸੀਂ ਉਹਨਾਂ ਤੋਂ ਸਲਾਹ ਲੈਣੀ ਲੈਣ ਦੀ ਕੋਸ਼ਿਸ਼ ਕਰੋ ਬਈ ਅਸੀਂ ਇੱਕ ਸਾਲ ਬਾਅਦ ਕੀ ਕਰਨਾ, ਅਸੀਂ ਕਿੱਥੇ ਜਾਣਾ, ਕੀ ਕਰਾਂਗੇ, ਸਾਨੂੰ ਕੁਛ ਨਹੀਂ ਪਤਾ ਲੱਗਦਾ। ਇਸ ਦਿੱਕਤਾਂ ਦੇ ਵਿੱਚ ਬਹੁਤ ਸਾਰੇ ਬੰਦੇ ਨੇ ਜਿਹੜੇ ਮੈਨੂੰ ਮਿਲਦੇ ਆ। ਕਈ ਵਾਰੀ ਮੈਂ ਆਪ ਵੀ ਜਾਣਕਾਰੀ ਲੈਂਦਾ ਵੀ ਯਾਰ ਉਹ ਤੋਂ ਬਾਅਦ ਕੀ ਕਰਾਂਗੇ ਆਪਾਂ, ਹੈ ਨਾ। ਸਭ ਤੋਂ ਪਹਿਲਾਂ ਤੁਸੀਂ ਜਿੱਥੇ ਤੁਸੀਂ ਰਹਿੰਦੇ ਹੋ, ਆਪਣੇ ਕੋਲੇ ਪੈਸੇ ਰੱਖੋ, ਹਜ਼ਾਰ, ਬਾਰ੍ਹਾਂ ਸੌ, ਦੋ ਹਜ਼ਾਰ ਯੂਰੋ ਤੁਹਾਡੇ ਕੋਲੇ ਹੋਣਾ ਚਾਹੀਦਾ। ਜੇ ਨਹੀਂ ਹੈਗਾ ਤਾਂ ਇੱਕ ਹਜ਼ਾਰ ਯੂਰੋ ਪੱਕਾ ਤੁਸੀਂ ਪੈਸੇ ਜੋੜਨ ਦੀ ਕੋਸ਼ਿਸ਼ ਕਰੋ ਵੀ ਸਾਡੇ ਜਿਹੜੇ ਪੈਸੇ ਨੇ ਉਹ ਪੇਪਰਾਂ ਦੇ ਉੱਤੇ ਲੱਗਣੇ ਆ, ਵਕੀਲ ਨੂੰ ਦੇਣੇ ਆ, ਫਿਰ ਕੰਮ ਛੱਡ ਕੇ ਆਪਾਂ ਨੇ ਜਾਣਾ। ਇਹ ਤਾਂ ਹੈ ਨਹੀਂ ਵੀ ਜੇ ਅਸੀਂ ਛੁੱਟੀ ਕਰਦੇ ਹਾਂ ਇੱਕ ਦੋ ਤਾਂ ਸਾਨੂੰ ਮਾਲਕ ਆ ਜਿਹੜਾ ਇੱਥੇ ਜਿੱਥੇ ਕੰਮ ਕਰਦੇ ਆ, ਸਾਨੂੰ ਉਹ ਚਾਲੀ ਪੰਜਾਹ ਹਜ਼ਾਰ ਰੁਪਏ, ਪੰਜਾਹ ਰੁਪਏ ਦੇ ਦੂਗਾ ਇੱਕ ਦਿਨ ਦੇ, ਨਹੀਂ ਦਿੰਦੇ। ਅਤੇ ਤੁਹਾਡੀ ਜੇ ਮਹੀਨੇ ਵਿੱਚ ਤਿੰਨ ਚਾਰ ਦਿਨ ਛੁੱਟੀ ਹੁੰਦੀ ਹੈ ਤਾਂ ਤੁਹਾਡੇ ਤਿੰਨ ਚਾਰ ਦਿਨਾਂ ਦੇ ਪੈਸੇ ਕਾਊਂਟ ਨਹੀਂ ਹੋਣੇ ਸੈਲਰੀ ਦੇ ਵਿੱਚ, ਉਹ ਕੱਟੇ ਜਾਣੇ ਆ। ਜਿੰਨਾ ਤੁਸੀਂ ਕੰਮ ਕਰੋਗੇ, ਦੋ ਦਿਨ ਕਰੋਗੇ ਦੋ ਦਿਨ ਦੇ ਪੈਸੇ, ਚਾਰ ਦਿਨ ਤਾਂ ਚਾਰ ਦਿਨ ਦੇ ਪੈਸੇ ਨੇ, ਨਹੀਂ ਇੱਕ ਅੱਧਾ ਦਿਨ ਕੰਮ ਕਰੋਗੇ ਉਹਦੇ ਪੈਸੇ ਕੱਟੇ ਜਾਣੇ ਆ। ਹਾਂ, ਕਦੇ ਬੁਖਾਰ ਬਖੂਰ ਹੋਇਆ, ਬੰਦਾ ਨਹੀਂ ਪੈਸੇ ਕੱਟਦਾ, ਤੁਹਾਨੂੰ ਦਿਹਾੜੀ ਦੇ ਦਿੰਦਾ। ਜ਼ਿਆਦਾਤਰ ਇਹ ਹੁੰਦਾ ਵੀ ਜਿੰਨਾ ਦਿਨ ਤੁਸੀਂ ਕੰਮ ਕਰਦੇ, ਓਨੇ ਦਿਨਾਂ ਦੇ ਤੁਹਾਨੂੰ ਪੈਸੇ ਮਿਲਦੇ। ਇਸ ਕਰਕੇ ਆਪਣੇ ਪੈਸੇ ਜੋੜ ਕੇ ਰੱਖਣੇ ਜ਼ਰੂਰੀ ਨੇ। ਕਈ ਵਾਰੀ ਵਕੀਲਾਂ ਵਕੂਲਾਂ ਨੂੰ ਪੈਸੇ ਦੇਣੇ ਹੁੰਦੇ ਆ। ਹੁਣ ਜਦੋਂ ਪੇਪਰ ਖੁੱਲ੍ਹਦੇ ਨੇ, ਇਮੀਗ੍ਰੇਸ਼ਨ ਹੀ ਇੱਕ ਮੇਨ ਹੱਲ ਆ ਜਿਹੜਾ ਕਿ ਅਜ਼ੀਲ ਵਾਲਿਆਂ ਵਾਸਤੇ। ਇਮੀਗ੍ਰੇਸ਼ਨ ਖੁੱਲ੍ਹਦੀ ਆ ਤਾਂ ਬੰਦੇ ਪੱਕੇ ਹੋ ਸਕਦੇ ਆ। ਮੇਰੇ ਵਰਗੇ ਬੰਦੇ ਬਹੁਤ ਨੇ ਜਿਹੜੇ ਇਹਨਾਂ ਪੇਪਰਾਂ ਦੇ ਵਿੱਚ ਫਸੇ ਨੇ ਅਤੇ ਜਿਹਨਾਂ ਦੇ ਪੇਪਰ ਖਰਾਬ ਹੋ ਚੁੱਕੇ ਨੇ। ਅਤੇ ਤੁਸੀਂ ਸਭ ਤੋਂ ਪਹਿਲਾਂ ਆਪਣਾ ਘਰ ਲੱਭਣਾ ਅਤੇ ਜਿਹੜਾ ਕੰਮ ਤੁਸੀਂ ਕਦੇ ਵੀ ਚੇਂਜ ਨਹੀਂ ਕਰਨਾ। ਜੇ ਤੁਸੀਂ ਔਖੇ ਹੋ ਥੋੜ੍ਹੇ ਜਿਹੇ, ਤੁਹਾਨੂੰ ਲੱਗਦਾ ਵੀ ਅੱਗੇ ਜਾ ਕੇ ਮੈਂ ਸੌਖਾ ਹੋ ਜਾਊਂਗਾ, ਫਿਰ ਤੁਸੀਂ ਕੰਮ ਥੋੜ੍ਹਾ ਜਿਹਾ ਚੇਂਜ ਕਰ ਸਕਦੇ ਹੋ। ਅਦਰਵਾਈਜ਼ ਤੁਹਾਨੂੰ ਕੰਮ ਕਰਨ ਦੀ ਚੇਂਜ ਕਰਨ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਆਪਣੇ ਪੇਪਰ ਸਿੱਧੇ ਕਰੋ, ਤੁਸੀਂ ਆਪਣੇ ਜਿੱਥੇ ਕੰਮ ਕਰਦੇ ਹੋ ਉੱਥੇ ਕਿਰਾਇਆ ਵਗੈਰਾ ਜੇ ਘੱਟ ਆ ਤਾਂ ਵਧੀਆ ਲੱਗੇ ਰਹੋ। ਲੋਕਾਂ ਦੇ ਮਗਰ ਲੱਗ ਕੇ ਪੈਸੇ ਨੂੰ ਵੱਧ ਦੇਖ ਕੇ ਵੀ ਹਾਂ ਸਾਨੂੰ ਇੱਥੇ ਹਜ਼ਾਰ ਯੂਰੋ ਮਿਲਦਾ ਅਤੇ ਅਸੀਂ ਬਾਰ੍ਹਾਂ ਸੌ ਯੂਰੋ ਜਾਂ ਪੰਦਰਾਂ ਸੌ ਯੂਰੋ 'ਤੇ ਚੱਲੇ ਹਾਂ, ਉੱਥੇ ਉਸ ਹਿਸਾਬ ਦਾ ਖਰਚਾ ਹੁੰਦਾ। ਕਈ ਵਾਰੀ ਆਪਣਾ ਜਿਹੜਾ ਸਕੂਨ ਆ ਘੱਟ ਪੈਸਿਆਂ ਵਿੱਚ ਹੁੰਦਾ ਅਤੇ ਗਾਹਾਂ ਜਾ ਕੇ ਵੱਧ ਪੈਸੇ ਮਿਲਦੇ ਆ, ਆਪਾਂ ਨੂੰ ਚਿੰਤਾ ਰਹਿੰਦੀ ਆ ਵੀ ਇੰਨਾ ਖਰਚਾ, ਇੰਨਾ ਪੈਸਾ, ਇੰਨਾ ਕਿਰਾਇਆ ਦੇਣਾ। ਜਿੱਥੇ ਤੁਸੀਂ ਹੈਗੇ ਉੱਥੇ ਰਹੋ। ਅਤੇ ਜਿਹੜੀ ਹੈਗੀ ਜੈਲੋ ਸਜੋਰਨ ਦੀ ਗੱਲ ਮੈਂ ਕਰਦਾ, ਉਹਦੇ ਤੁਸੀਂ ਇੱਕ ਸਾਲ ਲੀਗਲ ਤੌਰ 'ਤੇ ਵਧੀਆ ਤਰੀਕੇ ਨਾਲ ਕੰਮ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਇਹ ਆ ਵੀ ਖਰਚਾ ਘੱਟ ਕਰਕੇ ਤੁਸੀਂ ਆਪਣੇ ਪੈਸੇ ਜੋੜਨੇ ਸ਼ੁਰੂ ਕਰੋ। ਇੱਕ ਸਾਲ ਬਾਅਦ ਕੀ ਕਰਨਾ, ਇਹਦੇ ਬਾਰੇ ਮੈਂ ਵੀ ਆਪਣੀ ਜਿਹੜੀ ਜਾਣਕਾਰੀ ਲੈਂਦਾ ਕਿਸੇ ਬੰਦੇ ਤੋਂ ਵੀ ਜ਼ਰੂਰੀ ਆ ਵੀ ਅਸੀਂ ਆਪ ਕਰ ਸਕਦੇ ਹਾਂ ਜਾਂ ਅਸੀਂ ਸਿਰਫ ਵਕੀਲ ਹੀ ਹੱਲ ਇੱਕ ਹੈ ਨਾ ਆਪਣਾ ਵੀ ਆਪਾਂ ਕੀ ਕਰ ਸਕਦੇ ਹਾਂ। ਇਹਨਾਂ ਗੱਲਾਂ ਨੂੰ ਲੈ ਕੇ ਤੁਸੀਂ ਹਰ ਇੱਕ ਬੰਦੇ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੋ ਵੀ ਇੱਕ ਸਾਲ ਬਾਅਦ ਬੰਦਾ ਕੀ ਕਰ ਸਕਦਾ ਜੇ ਕਿਸੇ ਨੂੰ ਯੈਲੋ ਸੰਜੋਰਨ ਮਿਲਦੀ ਆ, ਅਤੇ ਆਪ ਆਪਾਂ ਕੀ ਕਰ ਸਕਦੇ ਹਾਂ। ਉਹਦੇ ਵਿੱਚ ਸਭ ਤੋਂ ਪਹਿਲਾਂ ਬੋਲੀ ਦੀ ਜ਼ਰੂਰਤ ਆ। ਜਿੰਨੀ ਕੁ ਆਪਾਂ ਨੂੰ ਬੋਲੀ ਆਊਗੀ, ਓਨਾ ਆਪਾਂ ਕਿਸੇ ਬੰਦੇ ਨੂੰ ਸਵਾਲ ਪੁੱਛ ਸਕਦੇ ਹਾਂ। ਜੇ ਕੋਈ ਇਟਾਲੀਅਨ ਵਕੀਲ ਆ, ਇਟਾਲੀਅਨ ਬੰਦਾ ਹੈ ਨਾ, ਜੇ ਪੰਜਾਬੀ ਵੀ ਆ ਉਹ ਤਾਂ ਚੱਲ ਪੰਜਾਬੀ 'ਚ ਗੱਲ ਕਰ ਲੂ। ਜਿਹੜਾ ਬੰਦਾ ਭਾਸ਼ਾ ਇਟਾਲੀਅਨ ਬੋਲਦਾ, ਆਪਾਂ ਨੂੰ ਉਹਦੇ ਲਈ ਬੋਲੀ ਆਉਣੀ ਚਾਹੀਦੀ। ਹੁਣ ਮੈਨੂੰ ਬੋਲੀ ਜਿੰਨੀ ਕੁ ਵੀ ਆਉਂਦੀ ਆ, ਆਪਾਂ ਧੱਕੇ ਧੁੱਕੇ ਨਾਲ ਆਪਾਂ ਪੁੱਛ ਪੁੱਛ ਲਈਦਾ ਜਿੰਨੀ ਕੁ ਵੀ ਆਉਂਦੀ ਆ ਤਾਂ ਹੈ ਨਾ, ਹੱਥ ਪੱਲਾ ਮਾਰ ਕੇ। ਅਤੇ ਬਾਕੀ ਗੂਗਲ ਟਰਾਂਸਲੇਟ ਤਾਂ ਹੈਗਾ ਹੀ ਆ, ਬੰਦਾ ਉਹਨੂੰ ਗੂਗਲ 'ਤੇ ਜਾ ਕੇ ਪੁੱਛ ਲੈਂਦਾ ਹਰ ਇੱਕ ਚੀਜ਼।
ਇਸ ਕਰਕੇ ਸਭ ਤੋਂ ਪਹਿਲਾਂ ਬੋਲੀ, ਦੂਜੇ ਨੰਬਰ 'ਤੇ ਪੈਸਾ ਹੋਣਾ ਜ਼ਰੂਰੀ ਆ ਆਪਣੇ ਕੋਲੇ, ਤੀਜੇ ਨੰਬਰ 'ਤੇ ਕਿਸੇ ਦੇ ਮਗਰ ਲੱਗ ਕੇ ਤੁਸੀਂ ਕੋਈ ਵੀ ਕੰਮ ਬਦਲੋ ਨਾ, ਵੀ ਜੇ ਤੁਹਾਨੂੰ ਬੰਦਾ ਕਹਿੰਦਾ ਤੂੰ ਆ ਜਾ, ਅਜ਼ੀਲ ਹੈਗੀ ਤੇਰੇ ਕੋਲੇ, ਕੋਈ ਚੱਕਰ ਨਹੀਂ। ਚੌਥੀ ਗੱਲ, ਕਿਸੇ ਦੇ ਮਗਰ ਨਹੀਂ ਲੱਗਣਾ। ਅਗਰ ਤੁਹਾਨੂੰ ਕੋਈ ਬੰਦਾ ਕਹਿੰਦਾ ਫੈਕਟਰੀ 'ਚ ਬਾਈ ਇੰਨੇ ਪੈਸੇ ਮਿਲਦੇ ਆ, ਫਲਾਨਾ ਧਮਕਾ, ਸਭ ਤੋਂ ਪਹਿਲਾਂ ਤੁਹਾਡਾ ਐਕਸਪੀਰੀਅੰਸ ਦੇਖਦੇ ਆ। ਜੇ ਨਹੀਂ ਵੀ ਐਕਸਪੀਰੀਅੰਸ ਹੈਗਾ ਤਾਂ ਤੁਹਾਨੂੰ ਬੋਲੀ ਆਉਣੀ ਜ਼ਰੂਰੀ ਆ। ਜੇ ਤੁਹਾਡੇ ਕੋਲ ਬੋਲੀ ਵੀ ਨਹੀਂ ਆਉਂਦੀ ਤਾਂ ਤੁਹਾਡੇ ਕੋਲੇ ਪੇਪਰ ਹੋਣੇ ਜ਼ਰੂਰੀ ਆ। ਅਗਰ ਜਿਹੜੇ ਬੰਦੇ ਕਹਿੰਦੇ ਵੀ ਸਾਡੇ ਕੋਲ ਅਜ਼ੀਲ ਹੈਗੀ, ਹੁਣ ਅਸੀਂ ਫੈਕਟਰੀ 'ਚ ਕੰਮ ਲੱਗ ਜਾਣਾ, ਫੈਕਟਰੀਆਂ ਦੇ ਵਿੱਚ ਕੰਮ ਸੌਖੇ ਨਹੀਂ ਮਿਲਦੇ, ਬੜੇ ਰੂਲ ਹੁੰਦੇ ਨੇ ਉੱਥੇ। ਹਾਂ, ਇਹ ਆ ਵੀ ਬੇਫਿਕਰੀ ਜ਼ਰੂਰ ਹੁੰਦੀ ਵੀ ਅੱਠ ਨੌ ਘੰਟੇ ਕੰਮ ਹੁੰਦਾ ਹੈ, ਸ਼ਨੀ ਐਤਵਾਰ ਛੁੱਟੀ ਹੁੰਦੀ ਆ। ਕਈ ਵਾਰੀ ਹੁੰਦਾ ਵੀ ਸਵੇਰੇ ਜਲਦੀ ਬੁਲਾਉਣਾ ਜਾਂ ਰਾਤ ਨੂੰ ਲੇਟ ਬੁਲਾਉਣਾ, ਸਵੇਰ ਤੱਕ ਕੰਮ ਕਰਨਾ, ਇਹ ਰੂਲ ਵੱਖਰੇ ਹੁੰਦੇ ਉਹਨਾਂ ਦੇ ਆਪੋ ਆਪਣੀ ਮਰਜ਼ੀ ਦੇ ਹਿਸਾਬ ਨਾਲ ਵੀ ਆਪਾਂ ਨੇ ਕੰਮ ਕਰਨਾ ਹੁੰਦਾ ਉੱਥੇ। ਇਸ ਕਰਕੇ ਤੁਸੀਂ ਹਰ ਇੱਕ ਬੰਦੇ ਦੀ ਸਿੱਖਿਆ ਜਿਹੜੀ ਆ ਆਪਣੇ ਕੋਲੇ ਰੱਖੋ, ਹਰ ਇੱਕ ਬੰਦੇ ਦੀ ਗੱਲ ਸੁਣੋ, ਜ਼ਿਆਦਾਤਰ ਬੋਲੀ ਸਿੱਖਣ ਦੀ ਆਪਾਂ ਕੋਸ਼ਿਸ਼ ਕਰੀਏ। ਬੜੀ ਦੇਰ ਤੋਂ ਮੈਂ ਕੋਈ ਵੀ ਵੀਡੀਓ ਨਹੀਂ ਸੀ ਪਾਈ ਅਤੇ ਹੁਣ ਜਿਹੜੀ ਵੀਡੀਓ ਮੈਂ ਅਗਲੀ ਪਾਉਣੀ ਆ, ਉਹਦੇ ਵਿੱਚ ਆਪਾਂ ਹੋਰ ਜਿਹੜੀਆਂ ਗੱਲਾਂ ਨੇ ਨਿੱਕੀਆਂ ਛੋਟੀਆਂ ਵੱਡੀਆਂ ਪਤਾ ਲੱਗਦੀਆਂ ਨੇ, ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਅਤੇ ਜਿਹੜੇ ਬੰਦੇ ਅਜ਼ੀਲ ਉੱਤੇ ਇਸ ਟਾਈਮ ਇੱਥੇ ਰਹਿੰਦੇ ਆ ਅਤੇ ਉਹ ਪੈਸਾ ਜੋੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਜੇ ਬਾਈ ਚਾਂਸ ਤੁਹਾਨੂੰ ਕੋਈ ਬੰਦਾ ਲੱਭਦਾ ਵੀ ਇਟਾਲੀਅਨ, ਤੁਸੀਂ ਉਹਨੂੰ ਪੈਸੇ ਦੇ ਕੇ ਆਪਣੇ ਪੇਪਰ ਫਿਲ ਕਰਵਾ ਸਕਦੇ ਹੋ, ਪੇਪਰ ਭਰਵਾ ਸਕਦੇ ਹੋ। ਹਾਂ, ਉਹ ਕਿਵੇਂ ਭਰੇ ਜਾਣੇ ਆ, ਉਹਦੇ ਲਈ ਵਕੀਲ ਦੀ ਜ਼ਰੂਰਤ ਹੁੰਦੀ ਆ। ਵਕੀਲ ਆਪਣੀ ਨਿਗਾਹ 'ਚ ਰੱਖੋ ਅਤੇ ਆਪਣਾ ਜਿਹੜਾ ਸੁਭਾਅ ਵਧੀਆ ਰੱਖੋ। ਹਰ ਇੱਕ ਬੰਦੇ ਦੇ ਮਗਰ ਲੱਗਣ ਦੀ ਲੋੜ ਨਹੀਂ ਵੀ ਚੱਕ ਦਾਂਗੇ, ਕੋਈ ਨਹੀਂ, ਆਪੇ ਆ ਜਾਊ ਬੋਲੀ ਬੋਲੀ ਇੱਦਾਂ ਉੱਦਾਂ। ਉਹ ਇੱਦਾਂ ਜਿਹੜੀਆਂ ਚੀਜ਼ਾਂ ਨੇ ਆਪਾਂ ਨੂੰ ਖਰਾਬ ਕਰਦੀਆਂ। ਆਪਾਂ ਨੂੰ ਥੋੜ੍ਹਾ ਜਿਹਾ ਸੀਰੀਅਸ ਹੋ ਕੇ ਜਿਹੜੇ ਪੇਪਰਾਂ ਦਾ ਮਸਲਾ ਉਹ ਆਪਾਂ ਨੂੰ ਸੋਚ ਕੇ ਚੱਲਣਾ ਚਾਹੀਦਾ। ਕੁਛ ਬੰਦੇ ਬੇਫਿਕਰ ਹੋ ਕੇ ਤੇ ਤੁਰੇ ਫਿਰਦੇ ਨੇ, ਬਹੁਤ ਦੇਖੇ ਬਾਈ ਹੁਣ ਅਜ਼ੀਲ ਮਿਲ ਗਈ, ਹੁਣ ਤਾਂ ਚੱਕਵੇਂ ਕੰਮ। ਇੱਦਾਂ ਨਹੀਂ, ਸਾਰੀ ਉਮਰ ਇੱਥੇ ਬੰਦੇ ਦੇ ਪੇਪਰ ਨਹੀਂ ਬਣਦੇ ਹਰ ਇੱਕ ਚੀਜ਼ ਦੇ। ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੇਖ ਕੇ ਚੱਲਣਾ ਪੈਣਾ। ਹੁਣ ਅਗਲੀ ਵੀਡੀਓ ਦੇ ਵਿੱਚ ਜੋ ਵੀ ਆਪਾਂ ਨੂੰ ਪਤਾ ਲੱਗਦਾ ਤੇ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਜਿੰਨੀ ਕੁ ਵੀ ਆਪਾਂ ਬੋਲੀ ਸਿੱਖਦੇ ਹਾਂ, ਉਹਦਾ ਆਪਾਂ ਨੂੰ ਫਾਇਦਾ ਹੀ ਫਾਇਦਾ ਹੁੰਦਾ। ਰੋਜ਼ ਦਸ ਪੰਦਰਾਂ ਲਫ਼ਜ਼ ਨੇ ਜਿਹੜੇ ਪੜ੍ਹਨੇ ਜ਼ਰੂਰੀ ਨੇ, ਕਿਉਂਕਿ ਆਪਾਂ ਨੂੰ ਕੰਮ ਦੇ ਵਿੱਚ ਇਹ ਬਹੁਤ ਜ਼ਿਆਦਾ ਕੰਮ ਆਉਂਦੇ ਨੇ, ਹੈ ਨਾ। ਨਹੀਂ ਕਈ ਬੰਦੇ ਨੇ ਆਪਣੀਆਂ ਗੱਲਾਂ ਕਰਦੇ ਨੇ ਇਟਾਲੀਅਨ ਵੀ ਪੈਸੇ ਘੱਟ ਨੇ, ਕੰਮ ਵੱਧ ਲੈਂਦੇ ਆ, ਅਤੇ ਜਾਂ ਹੋਰ ਕਈ ਐਸੀਆਂ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਨਹੀਂ ਪਤਾ ਲੱਗਦੀਆਂ। ਜਦੋਂ ਆਪਾਂ ਨੂੰ ਕੁਛ ਗੱਲਾਂ ਪਤਾ ਲੱਗ ਜਾਣਗੀਆਂ, ਆਪਾਂ ਨੂੰ ਬੰਦੇ ਕੀ ਬੋਲਦੇ ਆ ਇਹ ਪਤਾ ਲੱਗ ਜੂ ਵੀ ਸਾਡੇ ਬਾਰੇ ਗੱਲ ਹੋ ਰਹੀ ਆ। ਕੁਛ ਬੰਦੇ ਅਣਜਾਣ ਵਿਚਾਰੇ ਭੋਲੇ ਜਿਹੜੇ ਹੁੰਦੇ ਆ, ਉਹ ਇਹ ਚੀਜ਼ਾਂ ਦੇ ਵਿੱਚ ਫਸੇ ਰਹਿੰਦੇ ਆ। ਇਸ ਕਰਕੇ ਬੋਲੀ ਸਿੱਖਣੀ ਸਭ ਤੋਂ ਜ਼ਰੂਰੀ ਆ ਅਤੇ ਦੂਜੇ ਨੰਬਰ 'ਤੇ ਪੈਸਾ ਜੋੜਨਾ ਜ਼ਰੂਰੀ ਆ। ਅਤੇ ਇਹਦੇ ਬਾਰੇ ਹੋਰ ਜਿਹੜੀਆਂ ਗੱਲਾਂ ਨੇ ਆਪਾਂ ਜ਼ਰੂਰ ਵੀਡੀਓ ਵਿੱਚ ਸ਼ੇਅਰ ਕਰਾਂਗੇ ਅਗਲੀ ਵਾਰ।